ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਜਿਹੜੇ ਵੀਰ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣੇ ਚੈਨਲ ਨੂੰ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਅੱਜ ਆਪਾਂ ਗੱਲ ਕਰਾਂਗੇ Farmtrac tractor ਦੀ ਜੀ। ਬਹੁਤ ਹੀ ਸਾਫ ਸੁਥਰਾ 9 ਮਾਡਲ, ਡਬਲ ਕਲੱਚ ਤੇ ਪੰਜਾਬ ਨੰਬਰ, PB 65 Mohali ਦਾ ਨੰਬਰ ਹੈ ਜੀ। ਤੇ ਟਰੈਕਟਰ ਬਹੁਤ ਹੀ ਸਾਫ ਸੁਥਰਾ, ਜਿਵੇਂ ਕੋਕਾ ਪੀਸ ਟਰੈਕਟਰ ਪਿਆ ਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਬਾਘਾ ਪੁਰਾਣੇ ਏਰੀਏ ਦੇ ਵਿੱਚ ਖੜਾ, 2009 ਮਾਡਲ ਆ ਤੇ ਬਾਈ ਨੇ ਰੇਟ ਮੰਗਿਆ ਜੀ 2,90,000 ਰੁਪਈਆ। ਬਾਕੀ ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਟਰੈਕਟਰ ਦੇ ਰੰਗ ਤੇ ਭੋਰਾ ਕਿਤੇ ਬਾਈ ਜੀ ਕਲਮ ਨਹੀਂ ਲੱਗੀ, ਬਹੁਤ ਹੀ ਸਾਫ਼ ਤੇ ਵਧੀਆ ਬੰਪਰ ਲੱਗਿਆ ਹੋਇਆ। ਟਾਇਰ 80 ਤੋਂ 85% ਪਏ ਨੇ ਜੀ ਤੇ ਬਹੁਤ ਹੀ ਰੀਜਨਲ ਤੇ ਘਰੇ ਚੱਲਿਆ ਹੋਇਆ ਬਾਈ ਤੇ ਟਰੈਕਟਰ ਹੈ ਜੀ। ਜਿਹੜੇ ਵੀਰ ਨੇ ਟਰੈਕਟਰ ਖਰੀਦਣਾ, ਬਾਈ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਰੇਟ ਦਾ ਤੁਹਾਡਾ ਮੌਕੇ ਤੇ ਪੂਰਾ ਮਾਨਤਾਨ ਕੀਤਾ ਜਾਊਗਾ ਜੀ। ਅਗਲਾ ਆ ਗਿਆ ਆਪਣੇ ਕੋਲੇ 44 ਜੀ, 2001 ਮਾਡਲ, ਡਬਲ ਕਲੱਚ ਇਹ ਵੀ ਟਰੈਕਟਰ ਆ, ਬਹੁਤ ਹੀ ਸਾਫ ਸੁਥਰਾ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ, ਬਾਈ ਦਾ ਨੰਬਰ ਸਕਰੀਨ ਉੱਪਰ ਚੱਲ ਰਿਹਾ ਜੀ, 7526823009 ਨੰਬਰ ਆ। ਜੇ ਕਿਸੇ ਵੀਰ ਨੇ 744 2001 ਮਾਡਲ, ਡਬਲ ਕਲੱਚ ਟਰੈਕਟਰ ਹੈ ਜੀ, 2,30,000 ਰੁਪਈਆ ਬਾਈ ਨੇ ਕੀਮਤ ਮੰਗੀ ਆ। ਬਾਕੀ ਜਿਹੜਾ ਬਾਈ ਨੇ ਰੇਟ ਮੰਗਿਆ, ਇਹਦੇ ਵਿੱਚੋਂ ਤੁਹਾਡਾ ਮੌਕੇ ਤੇ ਪੂਰਾ ਮਾਨਤਾਨ ਕੀਤਾ ਜਾਊਗਾ ਤੇ ਪੇਪਰਾਂ ਦਾ ਪੂਰਾ ਓਕੇ ਆ। ਇੰਜਨ ਗੇਅਰ ਦਾ ਪੂਰਾ ਪੱਕਾ ਟਰੈਕਟਰ ਹੈ ਜੀ, ਸਾਰਾ ਟਰੈਕਟਰ ਇਹ ਵੀ ਰੀਜਨਲ ਆ। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਬਿਲਕੁਲ ਨਵੇਂ ਪਏ ਨੇ ਤੇ ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਘਰੇ ਜ਼ਿਮੀਂਦਾਰ ਕੋਲੇ ਟਰੈਕਟਰ ਖੜਾ, ਵਾਹ ਕੇ ਚਲਾ ਕੇ ਤੁਸੀਂ ਆਪਣੀ ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜਿਹੜਾ ਬਾਈ ਨੇ ਰੇਟ ਮੰਗਿਆ 2 ਲੱਖ ਜੀ 30,000 ਰੁਪਈਆ, ਉਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ, ਬਾਈ ਦਾ ਨੰਬਰ ਸਕਰੀਨ ਉੱਪਰ ਚੱਲ ਰਿਹਾ ਜੀ, ਜਲਦੀ ਤੋਂ ਜਲਦੀ ਕਰੋ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।